ਨਾਸਾ ਦੇ ਡਾਟਾ ਦੇ ਮੁਤਾਬਕ ਸੰਨ 2016 ਤੋਂ ਬਾਅਦ ਧਰਤੀ ਨੇ ਆਪਣੀ ਘੁੰਮਣ ਦੀ ਸਪੀਡ ਦੇ ਵਿੱਚ ਵਾਧਾ ਕਰ ਲਿਆ ਹੈ। ਇਸ ਦੇ ਨਾਲ ਕੀ ਹੋਇਆ ਕਿ ਧਰਤੀ ਦੀ ਜਿਹੜੀਆਂ ਟੈਕਟੋਨਿਕ ਪਲੇਟਾਂ ਨੇ, ਉਹਨਾਂ ਦੇ ਵਿੱਚ ਹਲਚਲ ਵੱਧ ਗਈ। ਜਿਵੇਂ ਕਿ ਹੁਣ ਅਫਰੀਕਾ ਦੇ ਵਿੱਚ ਕਿੰਨਾ ਭਿਆਨਕ ਜਵਾਲਾਮੁਖੀ ਫਟਿਆ ਹੈ। ਹੁਣ ਤੋਂ ਤਕਰੀਬਨ 12,000 ਸਾਲ ਪਹਿਲਾਂ ਜਵਾਲਾਮੁਖੀ ਫਟਿਆ ਸੀ ਤੇ ਉਸ ਤੋਂ ਬਾਅਦ ਅੱਜ ਫਟਿਆ ਹੈ। ਜਦੋਂ ਤੋਂ ਧਰਤੀ ਬਣੀ ਹੈ, ਉਦੋਂ ਤੋਂ ਹੀ ਜਿਹੜੇ ਦਿਨ ਨੇ ਉਹ ਲਗਾਤਾਰ ਲੰਬੇ ਹੁੰਦੇ ਜਾ ਰਹੇ ਨੇ, ਪਰ ਇਹ ਪਹਿਲੀ ਵਾਰ ਹੋਵੇਗਾ ਜਦੋਂ ਦਿਨ ਪਿੱਛੇ ਨੂੰ ਘਟਿਆ ਹੈ, ਘਟਣਾ ਸ਼ੁਰੂ ਹੋਇਆ ਹੈ। ਕਿ 2016 ਤੋਂ ਜਦੋਂ ਤੋਂ ਧਰਤੀ ਦੀ ਸਪੀਡ ਵਧੀ ਹੈ, ਉਦੋਂ ਤੋਂ ਹੀ ਜਿਸ ਅਸੀਂ ਸੱਭਿਅਤਾ ਦੇ ਵਿੱਚ ਰਹਿ ਰਹੇ ਹਾਂ, ਇਹਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਤੁਸੀਂ ਹੁਣ ਇਹ ਚੀਜ਼ ਮਹਿਸੂਸ ਕੀਤੀ ਹੈ ਕਿ ਵਕਤ ਬੜੀ ਤੇਜ਼ੀ ਦੇ ਨਾਲ ਬੀਤ ਰਿਹਾ ਹੈ, ਸਮਾਂ ਬੜੀ ਤੇਜ਼ੀ ਨਾਲ ਅੱਗੇ ਨਿਕਲ ਰਿਹਾ ਹੈ। ਇਦਾਂ ਲੱਗਦਾ ਹੈ ਕਿ ਜਿਵੇਂ ਹੁਣ ਦਿਨ 24 ਘੰਟੇ ਦਾ ਨਹੀਂ ਰਿਹਾ, ਬਲਕਿ ਘਟ ਗਿਆ ਹੈ। ਜੇਕਰ ਤੁਹਾਨੂੰ ਵੀ ਇਦਾਂ ਦਾ ਮਹਿਸੂਸ ਹੋ ਰਿਹਾ ਹੈ ਤਾਂ ਸਾਵਧਾਨ ਹੋ ਜਾਓ। ਇਹ ਸਿਰਫ ਤੁਹਾਡੀ ਸੋਚ ਨਹੀਂ, ਬਲਕਿ ਧਰਤੀ ਦੇ ਵਿੱਚ ਹੀ ਕੁਝ ਇਦਾਂ ਦੀਆਂ ਘਟਨਾਵਾਂ ਹੋਈਆਂ ਨੇ ਜਿਨ੍ਹਾਂ ਦੇ ਨਾਲ ਸਾਨੂੰ ਇਹ ਚੀਜ਼ ਮਹਿਸੂਸ ਹੋ ਰਹੀ ਹੈ। ਧਰਤੀ ਨੇ ਆਪਣੀ ਘੁੰਮਣ ਦੀ ਸਪੀਡ ਵਧਾ ਦਿੱਤੀ ਹੈ ਤੇ ਵਿਗਿਆਨਕ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਡਰੇ ਹੋਏ ਨੇ। ਦੁਨੀਆ ਭਰ ਦੀਆਂ ਜਿੰਨੀਆਂ ਵੀ ਏਜੰਸੀਜ਼ ਨੇ, ਉਹਨਾਂ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਧਰਤੀ ਦੀ ਸਪੀਡ ਹੁਣ ਪਹਿਲਾਂ ਦੇ ਨਾਲੋਂ ਵੱਧ ਗਈ ਹੈ, ਇਹ ਪਹਿਲਾਂ ਦੇ ਨਾਲੋਂ ਜ਼ਿਆਦਾ ਸਪੀਡ ਦੇ ਨਾਲ ਘੁੰਮ ਰਹੀ ਹੈ। ਜੇਕਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਸਾਨੂੰ ਸੈਕਿੰਡ ਘੜੀ ਦੇ ਵਿੱਚੋਂ ਹਟਾਉਣਾ ਪਵੇਗਾ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਹੋ ਕਿਉਂ ਰਿਹਾ ਹੈ? ਧਰਤੀ ਦੀ ਗਹਿਰਾਈ ਦੇ ਵਿੱਚ ਅਜਿਹਾ ਕੀ ਹੋਇਆ ਕਿ ਜਿਸ ਨੇ ਇਹ ਸਾਰੀਆਂ ਚੀਜ਼ਾਂ ਦੇ ਉੱਪਰ ਅਸਰ ਪਾ ਦਿੱਤਾ, ਜਾਂ ਫਿਰ ਇਹ ਕਿਸੇ ਵੱਡੇ ਕਾਸਮਿਕ ਖਤਰੇ ਦੀ ਸ਼ੁਰੂਆਤ ਹੈ? ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਬਹੁਤ ਇੰਟਰਸਟਿੰਗ ਵੀਡੀਓ ਹੈ। ਅੱਜ ਅਸੀਂ ਆਪਣੀ ਘੜੀ ਨੂੰ ਦੇਖਦੇ ਹਾਂ, time ਪੀਸ ਨੂੰ ਦੇਖਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਇੱਕ ਦਿਨ 24 ਘੰਟਿਆਂ ਦਾ ਹੈ, ਪਰ ਧਰਤੀ ਦੇ ਉੱਪਰ ਹਮੇਸ਼ਾ ਇੱਕ ਦਿਨ 24 ਘੰਟਿਆਂ ਦਾ ਨਹੀਂ ਸੀ। ਤਕਰੀਬਨ ਹੁਣ ਤੋਂ 1500 ਸਾਲ ਪਹਿਲਾਂ ਇੰਡੀਆ ਦੇ ਗਣਿਤ ਸ਼ਾਸਤਰੀ ਤੇ ਖਗੋਲ ਸ਼ਾਸਤਰੀ ਆਰੀਆ ਭੱਟ ਨੇ ਇਹ ਚੀਜ਼ ਨੂੰ ਚੁਣੌਤੀ ਦਿੱਤੀ ਸੀ। 1851 ਦੇ ਵਿੱਚ, ਇੰਨੇ ਸਾਲਾਂ ਬਾਅਦ ਜਦੋਂ ਯੂਰਪੀਅਨ ਵਿਗਿਆਨੀਆਂ ਨੇ ਫਿਰ ਤੋਂ ਆਰੀਆ ਭੱਟ ਨੂੰ ਪੜ੍ਹਿਆ ਕਿ ਆਰੀਆ ਭੱਟ ਨੇ ਧਰਤੀ ਦੀ ਰੋਟੇਸ਼ਨ ਦਾ ਰਾਜ ਪਹਿਲਾਂ ਹੀ ਖੋਲ੍ਹ ਦਿੱਤਾ ਸੀ, ਹੁਣ ਤੋਂ ਸਦੀਆਂ ਪਹਿਲਾਂ ਖੋਲ੍ਹ ਦਿੱਤਾ ਸੀ। ਅੱਜ ਜਿਹੜੀ ਧਰਤੀ ਦੀ ਘੁੰਮਣ ਦੀ ਸਪੀਡ ਹੈ, ਇਸ ਨੂੰ ਟਰੈਕ ਕੀਤਾ ਜਾਂਦਾ ਹੈ GPS satellite ਦੇ ਨਾਲ, ਐਟੋਮਿਕ ਕਲੌਕ ਅਤੇ ਫੋਸਲ ਰਿਕਾਰਡ ਦੇ ਨਾਲ, ਤੇ ਇਹੀ ਸਾਰੇ ਅੰਕੜੇ ਦੱਸਦੇ ਨੇ ਕਿ ਧਰਤੀ ਦੇ ਉੱਪਰ ਇੱਕ ਦਿਨ 24 ਘੰਟਿਆਂ ਦਾ ਨਹੀਂ ਸੀ। ਜਦੋਂ ਧਰਤੀ ਬਣੀ ਸੀ, ਦਿਨ ਛੋਟੇ ਹੁੰਦੇ ਸੀ ਤੇ ਹੌਲੀ-ਹੌਲੀ ਧਰਤੀ ਦੇ ਉੱਪਰ ਦਿਨਾਂ ਨੇ ਵਧਣਾ ਸ਼ੁਰੂ ਕਰ ਦਿੱਤਾ ਤੇ ਇਸ ਤਰ੍ਹਾਂ ਕਰਦੇ ਕਰਦੇ 24 ਘੰਟਿਆਂ ਦਾ ਦਿਨ ਹੋ ਗਿਆ। ਧਰਤੀ ਦਾ ਜਨਮ ਹੋਇਆ ਸੀ ਹੁਣ ਤੋਂ ਤਕਰੀਬਨ 4.5 ਅਰਬ ਸਾਲ ਪਹਿਲਾਂ ਤੇ ਮੰਨਿਆ ਜਾਂਦਾ ਹੈ ਕਿ ਉਸ ਸਮੇਂ ਧਰਤੀ ਦੇ ਉੱਪਰ ਇੱਕ ਦਿਨ 4 ਤੋਂ ਲੈ ਕੇ 6 ਘੰਟਿਆਂ ਦਾ ਹੋਇਆ ਕਰਦਾ ਸੀ। ਹੁਣ ਤੁਸੀਂ ਆਪ ਸੋਚੋ ਕਿ ਉਹ ਸਮਾਂ ਕਿੱਦਾਂ ਦਾ ਹੋਵੇਗਾ ਜਦੋਂ ਸੂਰਜ ਹਰ 4 ਘੰਟਿਆਂ ਬਾਅਦ ਉੱਗਦਾ ਸੀ ਤੇ ਡੁੱਬਦਾ ਸੀ। ਉਸ ਸਮੇਂ ਧਰਤੀ ਬੜੀ ਤੇਜ਼ ਘੁੰਮਦੀ ਸੀ ਤੇ ਇਹਦਾ ਰੂਪ ਵੀ ਬੜਾ ਡਰਾਵਣਾ ਸੀ। ਫਿਰ ਇੱਕ ਵੱਡਾ ਉਪਗ੍ਰਹਿ ਆਉਂਦਾ ਹੈ ਤੇ ਧਰਤੀ ਨਾਲ ਟਕਰਾ ਜਾਂਦਾ ਹੈ ਤੇ ਚੰਦਰਮਾ ਯਾਨੀ ਕਿ ਚੰਦ ਦਾ ਜਨਮ ਹੁੰਦਾ ਹੈ। ਇਹਨੇ ਹੀ ਧਰਤੀ ਦੀ ਕਿਸਮਤ ਬਦਲਣੀ ਸ਼ੁਰੂ ਕਰ ਦਿੱਤੀ। ਚੰਦ ਦਾ ਗੁਰੁਤਾਕਰਸ਼ਣ ਧਰਤੀ ਦੀ ਘੁੰਮਣ ਦੀ ਸਪੀਡ ਨੂੰ ਹੌਲੀ-ਹੌਲੀ ਘੱਟ ਕਰਨ ਲੱਗ ਗਿਆ। ਵਿਗਿਆਨ ਦੀ ਭਾਸ਼ਾ ਦੇ ਵਿੱਚ ਇਹ ਖਿਚਾਅ ਨੂੰ ਕਿਹਾ ਜਾਂਦਾ ਹੈ ਟਾਈਡਲ ਫ੍ਰਿਕਸ਼ਨ, ਤੇ ਇਸ ਕਾਰਨ ਕਰਕੇ ਹੀ ਹੁਣ ਤੋਂ 1.4 ਅਰਬ ਸਾਲ ਪਹਿਲਾਂ ਧਰਤੀ ਦੇ ਉੱਪਰ ਇੱਕ ਦਿਨ 18.5 ਘੰਟਿਆਂ ਦਾ ਹੋ ਗਿਆ, ਯਾਨੀ ਕਿ 18.5 ਘੰਟਿਆਂ ਦਾ ਹੋ ਗਿਆ। ਤੇ ਹੁਣ ਤੋਂ 620 ਬਿਲੀਅਨ ਸਾਲ ਪਹਿਲਾਂ ਇਹ ਦਿਨ ਵੱਧ ਕੇ ਹੋ ਗਿਆ 22 ਘੰਟਿਆਂ ਦਾ। ਤੇ ਹੁਣ ਤੋਂ 70 ਮਿਲੀਅਨ ਸਾਲ ਪਹਿਲਾਂ ਇਸ ਧਰਤੀ ਦੇ ਉੱਪਰ ਜਦੋਂ ਵੱਡੇ ਵੱਡੇ ਡਾਇਨਾਸੌਰ ਰਾਜ ਕਰਦੇ ਸੀ, ਉਦੋਂ ਧਰਤੀ ਦੇ ਉੱਪਰ ਇੱਕ ਦਿਨ ਸੀ 23.5 ਘੰਟਿਆਂ ਦਾ, ਯਾਨੀ ਕਿ 23.5 ਘੰਟਿਆਂ ਦਾ। ਤੇ ਅੱਜ ਸਾਡੀਆਂ ਘੜੀਆਂ ਦੇ ਵਿੱਚ ਜਿਹੜਾ ਇਹ 24 ਘੰਟਿਆਂ ਦਾ time ਹੈ, 24 ਘੰਟੇ ਦਾ ਦਿਨ ਹੈ, ਇਹ ਹਮੇਸ਼ਾ ਇਦਾਂ ਨਹੀਂ ਰਹਿਣਾ, ਕਿਉਂਕਿ ਧਰਤੀ ਦੇ ਘੁੰਮਣ ਦੀ ਸਪੀਡ ਹਜੇ ਵੀ ਬਦਲ ਰਹੀ ਹੈ। ਧਰਤੀ ਦੀ ਸਪੀਡ ਹੌਲੀ-ਹੌਲੀ ਘਟ ਰਹੀ ਸੀ ਘੁੰਮਣ ਦੀ, ਜਿਸ ਕਾਰਨ ਦਿਨ ਲੰਬੇ ਹੁੰਦੇ ਜਾ ਰਹੇ ਸੀ। ਇਸ ਕਾਰਨ 1972 ਦੇ ਵਿੱਚ ਵਿਗਿਆਨਕਾਂ ਨੇ ਇੱਕ ਨਵੀਂ ਤਕਨੀਕ ਸੋਚੀ, ਲੀਪ ਸੈਕਿੰਡ। ਜਦੋਂ ਧਰਤੀ ਦੀ ਘੁੰਮਣ ਦੀ ਸਪੀਡ ਘਟ ਜਾਂਦੀ ਹੈ ਤਾਂ ਐਟੋਮਿਕ ਕਲੌਕ ਦੇ ਵਿੱਚ 1 ਸੈਕਿੰਡ ਜੋੜ ਦਿੱਤਾ ਜਾਂਦਾ ਹੈ ਤਾਂ ਕਿ ਜਿਹੜਾ ਸਾਡਾ ਸਮਾਂ ਹੈ ਉਹ ਧਰਤੀ ਦੇ ਤਾਲਮੇਲ ਦੇ ਨਾਲ ਚੱਲੇ। 1972 ਤੋਂ ਲੈ ਕੇ ਹੁਣ ਤੱਕ 27 ਲੀਪ ਸੈਕਿੰਡ ਜੋੜੇ ਜਾ ਚੁੱਕੇ ਨੇ। ਪਰ ਇਸ ਪੁਆਇੰਟ ਤੇ ਹੀ ਆਉਂਦਾ ਹੈ ਕਹਾਣੀ ਦੇ ਵਿੱਚ ਟਵਿਸਟ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਤੋਂ ਧਰਤੀ ਬਣੀ ਹੈ, ਉਦੋਂ ਤੋਂ ਹੀ ਧਰਤੀ ਦੀ ਜਿਹੜੀ ਘੁੰਮਣ ਦੀ ਸਪੀਡ ਹੈ ਉਹ ਘਟਦੀ ਜਾਂਦੀ ਹੈ, ਤਾਂ ਹੀ ਦਿਨ 24 ਘੰਟਿਆਂ ਦੇ ਹੋ ਗਏ। ਪਰ ਹੁਣ ਪ੍ਰੋਬਲਮ ਇਹ ਆਈ ਹੈ ਕਿ ਧਰਤੀ ਨੇ ਆਪਣੀ ਘੁੰਮਣ ਦੀ ਸਪੀਡ ਘਟਾਈ ਨਹੀਂ, ਬਲਕਿ ਵਧਾ ਦਿੱਤੀ ਹੈ। ਨਾਸਾ ਦੇ ਡਾਟਾ ਦੇ ਮੁਤਾਬਕ ਸੰਨ 2016 ਤੋਂ ਬਾਅਦ ਧਰਤੀ ਨੇ ਆਪਣੀ ਘੁੰਮਣ ਦੀ ਸਪੀਡ ਦੇ ਵਿੱਚ ਵਾਧਾ ਕਰ ਲਿਆ ਹੈ। ਸੌਖੇ ਸ਼ਬਦਾਂ ਦੇ ਵਿੱਚ ਕਹੀਏ ਕਿ ਜਦੋਂ ਤੋਂ ਧਰਤੀ ਬਣੀ ਸੀ, ਉਦੋਂ ਤੋਂ ਧਰਤੀ ਦੀ ਸਪੀਡ ਹਰ ਵਾਰ ਘਟਦੀ ਆ ਰਹੀ ਸੀ, ਪਰ ਇੱਕਦਮ ਅਚਾਨਕ ਧਰਤੀ ਨੇ ਆਪਣੀ ਘੁੰਮਣ ਦੀ ਸਪੀਡ ਵਧਾ ਦਿੱਤੀ ਹੈ। ਧਰਤੀ ਦੇ ਇਹ ਟ੍ਰੈਂਡ ਨੂੰ ਦੇਖ ਕੇ ਵਿਗਿਆਨਕ ਹੈਰਾਨ ਨੇ ਕਿ ਅਜਿਹਾ ਆਖਰਕਾਰ ਕਿਵੇਂ ਹੋ ਗਿਆ। ਧਰਤੀ ਦੇ ਘੁੰਮਣ ਦੀ ਜਿਹੜੀ ਸਪੀਡ ਵਧੀ ਹੈ ਉਹ ਬਹੁਤ ਮਾਈਨਰ ਜਿਹੀ ਵਧੀ ਹੈ, ਪਰ ਇਹ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਇੰਪੋਰਟੈਂਟ ਹੈ। ਧਰਤੀ ਦੇ ਉੱਪਰ ਦਿਨ ਹੁਣ 24 ਘੰਟਿਆਂ ਤੋਂ ਕੁਝ ਮਾਈਕਰੋ ਸੈਕਿੰਡ ਘਟ ਗਿਆ ਹੈ। ਇਹ ਤੁਹਾਨੂੰ ਸੁਣਨ ਦੇ ਵਿੱਚ ਛੋਟਾ ਲੱਗਦਾ ਹੈ, ਪਰ GPS system, satellite ਤੇ ਇੰਟਰਨੈਟ ਸਰਵਰ ਦੇ ਲਈ ਇਹ ਇੱਕ ਬਹੁਤ ਵੱਡਾ ਝਟਕਾ ਹੈ। ਧਰਤੀ ਦੀ ਇੱਕਦਮ ਸਪੀਡ ਕਿਵੇਂ ਵਧ ਗਈ, ਇਹ ਚੀਜ਼ ਨੂੰ ਜਾਣਨ ਦੇ ਲਈ ਵਿਗਿਆਨਕਾਂ ਨੇ ਧਰਤੀ ਦੀ ਗਹਿਰਾਈ ਦੇ ਵਿੱਚ ਦੇਖਿਆ। ਵਿਗਿਆਨਕਾਂ ਨੇ ਪੀ ਵੇਵ ਯਾਨੀ ਕਿ ਪ੍ਰਾਇਮਰੀ ਸਾਈਜ਼ਮਿਕ ਵੇਵ ਨੂੰ ਧਰਤੀ ਦੇ ਵਿੱਚ ਛੱਡਿਆ ਤੇ ਇਹ ਵੇਵ ਨੇ ਜਿਹੜਾ ਡਾਟਾ ਦਿੱਤਾ ਵਿਗਿਆਨਕਾਂ ਨੂੰ, ਉਸ ਨੂੰ ਦੇਖ ਕੇ ਸਾਰੀ ਦੁਨੀਆ ਦੀਆਂ ਏਜੰਸੀਆਂ ਹੈਰਾਨ ਰਹਿ ਗਈਆਂ। ਇਹ ਚੀਜ਼ ਬਾਰੇ ਤਾਂ ਤੁਹਾਨੂੰ ਵੀ ਪਤਾ ਹੋਵੇਗਾ ਕਿ ਧਰਤੀ ਦੀ ਗਹਿਰਾਈ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਹੈ ਕਿ ਉੱਥੇ ਬਹੁਤ ਜ਼ਿਆਦਾ ਧਾਤੂਆਂ ਪਿਘਲੀਆਂ ਹੋਈਆਂ ਨੇ, ਲਿਕੁਇਡ ਫਾਰਮ ਦੇ ਵਿੱਚ ਨੇ ਇੰਨੀ ਜ਼ਿਆਦਾ ਗਰਮੀ ਦੇ ਵਜ੍ਹਾ ਨਾਲ। ਤੇ ਧਰਤੀ ਦਾ ਜਿਹੜਾ ਇਨਰ ਕੋਰ ਹੈ ਉਹ ਤੇਜ਼ੀ ਦੇ ਨਾਲ ਘੁੰਮ ਰਿਹਾ ਹੈ ਪਹਿਲਾਂ ਦੇ ਨਾਲੋਂ। ਇਹ ਇੰਨਾ ਤੇਜ਼ ਘੁੰਮ ਰਿਹਾ ਹੈ ਕਿ ਇਸ ਨੇ ਧਰਤੀ ਦੀ ਘੁੰਮਣ ਦੀ ਸਪੀਡ ਨੂੰ ਵੀ ਪ੍ਰਭਾਵਿਤ ਕਰ ਦਿੱਤਾ ਹੈ। ਧਰਤੀ ਦੀ ਜਿਹੜੀ ਅੰਦਰੂਨੀ ਰਚਨਾ ਹੈ ਇਹ ਕੁਝ ਇਸ ਤਰ੍ਹਾਂ ਦੀ ਹੈ। ਸਾਡੀ ਧਰਤੀ ਅੰਦਰੋਂ ਕੁਝ ਇਸ ਤਰ੍ਹਾਂ ਦੀ ਹੈ। ਪਹਿਲੀ ਹੈ ਆਊਟਰ ਕੋਰ, ਇਹਦੇ ਵਿੱਚ ਤਰਲ ਧਾਤੂਆਂ ਹੁੰਦੀਆਂ ਨੇ ਤੇ ਹਮੇਸ਼ਾ ਜਿਹੜਾ ਧਰਤੀ ਦਾ ਇਹ ਹਿੱਸਾ ਹੈ ਇਹ ਗਤੀਸ਼ੀਲ ਰਹਿੰਦਾ ਹੈ, ਘੁੰਮਦਾ ਰਹਿੰਦਾ ਹੈ। ਦੂਸਰਾ ਹੈ ਇਨਰ ਕੋਰ, ਇਹਦੇ ਵਿੱਚ ਠੋਸ ਧਾਤੂਆਂ ਹੁੰਦੀਆਂ ਨੇ, ਜਿਵੇਂ ਕਿ ਲੋਹਾ ਹੋ ਗਿਆ, ਨਿਕਲ ਹੋ ਗਿਆ, ਪਰ ਇਹ ਠੋਸ ਰੂਪ ਦੇ ਵਿੱਚ ਹੁੰਦੀਆਂ ਨੇ। ਇਹੀ ਜਿਹੜੀਆਂ ਧਰਤੀ ਦੇ ਕੋਰ ਦੇ ਅੰਦਰ ਲਿਕੁਇਡ ਮੈਟਲ ਨੇ, ਇਹ ਜਦੋਂ ਇਹਨਾਂ ਨੇ ਆਪਣੀ ਘੁੰਮਣ ਦੀ ਸਪੀਡ ਵਧਾਈ ਤੇ ਨਾਲ ਹੀ ਧਰਤੀ ਦੀ ਘੁੰਮਣ ਦੀ ਸਪੀਡ ਵਧ ਗਈ। ਇਸ ਦੇ ਨਾਲ ਕੀ ਹੋਇਆ ਕਿ ਧਰਤੀ ਦੀ ਜਿਹੜੀਆਂ ਟੈਕਟੋਨਿਕ ਪਲੇਟਾਂ ਨੇ ਉਹਨਾਂ ਦੇ ਵਿੱਚ ਹਲਚਲ ਵਧ ਗਈ। ਜਿਵੇਂ ਕਿ ਹੁਣ ਅਫਰੀਕਾ ਦੇ ਵਿੱਚ ਕਿੰਨਾ ਭਿਆਨਕ ਜਵਾਲਾਮੁਖੀ ਫਟਿਆ ਹੈ, ਹੁਣ ਤੋਂ ਤਕਰੀਬਨ 12,000 ਸਾਲ ਪਹਿਲਾਂ ਜਵਾਲਾਮੁਖੀ ਫਟਿਆ ਸੀ ਤੇ ਉਸ ਤੋਂ ਬਾਅਦ ਅੱਜ ਫਟਿਆ ਹੈ। ਇਹ ਸਾਰਾ ਕੁਝ ਹੋਇਆ ਹੈ ਧਰਤੀ ਦੀ ਸਪੀਡ ਵਧਣ ਦੇ ਨਾਲ। ਤੇ ਤੁਸੀਂ ਇਹ ਚੀਜ਼ ਨੋਟ ਕੀਤੀ ਹੋਣੀ ਕਿ ਪਿਛਲੇ 1-2 ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਤੀਬਰਤਾ ਵਾਲੇ ਭੁਚਾਲ ਆਏ ਨੇ, ਜਿਹੜੇ ਅੱਜ ਤੋਂ ਪਹਿਲਾਂ ਕਦੇ ਨਹੀਂ ਆਏ ਸੀ। ਧਰਤੀ ਦੀ ਸਪੀਡ ਵਧਣ ਦੇ ਨਾਲ ਹੀ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਅਸਰ ਪਿਆ ਹੈ। ਇਹ ਚੀਜ਼ਾਂ ਪਹਿਲਾਂ ਦੇ ਨਾਲੋਂ ਜ਼ਿਆਦਾ ਵੱਡੀਆਂ ਹੁੰਦੀਆਂ ਜਾ ਰਹੀਆਂ ਨੇ। ਧਰਤੀ ਦੇ ਕੋਰ ਜਾਂ ਕਿ ਧਰਤੀ ਦੇ ਗਰਭ ਦੀ ਜਿਹੜੀ ਹੀਟ ਹੈ ਉਹ ਬਹੁਤ ਜ਼ਿਆਦਾ ਊਰਜਾ ਨੂੰ ਪੈਦਾ ਕਰਦੀ ਹੈ। ਧਰਤੀ ਦੇ ਅੰਦਰਲੀ ਜਿਹੜੀ ਹੀਟ ਹੈ ਉਹ ਤੁਹਾਨੂੰ ਜਿਵੇਂ ਮੈਂ ਦੱਸਿਆ ਹੈ ਕਿ ਸਾਰੇ ਜਿੰਨੀਆਂ ਵੀ ਧਾਤੂਆਂ ਨੇ ਉਹ ਸਾਰੀਆਂ ਉੱਥੇ ਲਿਕੁਇਡ ਫਾਰਮ ਦੇ ਵਿੱਚ ਨੇ। ਇਹੀ ਹੀਟ ਧਰਤੀ ਦੇ ਵਾਤਾਵਰਣ ਨੂੰ ਵੀ ਪ੍ਰਭਾਵਿਤ ਕਰਦੀ ਹੈ। ਮਤਲਬ ਕਿ ਧਰਤੀ ਦੀ ਸਪੀਡ ਜੇਕਰ ਇਸ ਤਰ੍ਹਾਂ ਹੀ ਵਧਦੀ ਤਾਂ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਸਾਨੂੰ ਇੱਕ ਲੀਪ ਸੈਕਿੰਡ ਹਟਾਉਣਾ ਪਵੇਗਾ ਸਾਡੇ 24 ਘੰਟਿਆਂ ਦੇ ਵਿੱਚੋਂ। ਇਹ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਇਆ ਹੋਵੇਗਾ, ਧਰਤੀ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਇਆ ਹੋਵੇਗਾ ਜਦੋਂ ਇੱਕ ਸੈਕਿੰਡ ਹਟਾਉਣਾ ਪਿਆ ਹੈ ਧਰਤੀ ਦੀ ਸਪੀਡ ਦੇ ਵਿੱਚੋਂ। ਨਹੀਂ, ਜਦੋਂ ਤੋਂ ਧਰਤੀ ਬਣੀ ਹੈ ਉਦੋਂ ਤੋਂ ਹੀ ਜਿਹੜੇ ਦਿਨ ਨੇ ਉਹ ਲਗਾਤਾਰ ਲੰਬੇ ਹੁੰਦੇ ਜਾ ਰਹੇ ਨੇ, ਪਰ ਇਹ ਪਹਿਲੀ ਵਾਰ ਹੋਵੇਗਾ ਜਦੋਂ ਦਿਨ ਪਿੱਛੇ ਨੂੰ ਘਟਿਆ ਹੈ, ਘਟਣਾ ਸ਼ੁਰੂ ਹੋਇਆ ਹੈ। ਹੁਣ ਸੁਣਨ ਦੇ ਵਿੱਚ ਇਹ ਚੀਜ਼ ਛੋਟੀ ਲੱਗਦੀ ਹੈ ਕਿ ਇੱਕ ਲੀਪ ਸੈਕਿੰਡ ਹਟਾਉਣ ਦੇ ਨਾਲ ਕਿੱਡੀ ਕਿਤੇ ਪ੍ਰੋਬਲਮ ਆ ਜਾਏਗੀ, ਪਰ ਬਹੁਤ ਵੱਡੀ ਪ੍ਰੋਬਲਮ ਆਵੇਗੀ। ਇਹਦੇ ਨਾਲ ਬੈਂਕਿੰਗ ਸੈਕਟਰ, ਸਰਵਰ ਅਤੇ ਸਟਾਕ ਮਾਰਕੀਟ ਦੇ ਵਿੱਚ ਬਹੁਤ ਵੱਡੀ ਗੜਬੜ ਹੋਵੇਗੀ। ਪੂਰੀ ਦੁਨੀਆ ਦੀ ਡਿਜੀਟਲ ਟਾਈਮਿੰਗ ਇੱਕ ਝਟਕੇ ਦੇ ਵਿੱਚ ਹੀ ਕ੍ਰੈਸ਼ ਕਰ ਜਾਵੇਗੀ। ਵਿਗਿਆਨਕ ਇਹ ਚੀਜ਼ ਨਹੀਂ ਸਮਝ ਪਾਏ ਕਿ ਜਦੋਂ ਤੋਂ ਧਰਤੀ ਦਾ ਜਨਮ ਹੋਇਆ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਧਰਤੀ ਦੀ ਸਪੀਡ ਥੋੜੀ ਘਟਦੀ ਆ ਰਹੀ ਹੈ, ਅਚਾਨਕ ਇੱਕਦਮ ਇਹਨੇ ਆਪਣੀ ਸਪੀਡ ਕਿਵੇਂ ਵਧਾ ਲਈ। ਕਈ ਥਿਊਰੀਆਂ ਸਾਹਮਣੇ ਆਈਆਂ ਨੇ ਜਿਨ੍ਹਾਂ ਦੇ ਵਿੱਚ ਇਹ ਚੀਜ਼ ਨੂੰ ਪ੍ਰੂਵ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇਸ ਵਜ੍ਹਾ ਦੇ ਕਾਰਨ ਅਜਿਹਾ ਹੋਇਆ ਹੈ। ਇਹਨਾਂ ਦੇ ਵਿੱਚੋਂ ਪਹਿਲੀ ਥਿਊਰੀ ਹੈ ਮੂਨ ਡਿਸਟੈਂਸ ਥਿਊਰੀ। ਇਹ ਥਿਊਰੀ ਦੱਸਦੀ ਹੈ ਕਿ ਜਿਵੇਂ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਚੰਦ ਹਰ ਸਾਲ ਧਰਤੀ ਤੋਂ ਥੋੜਾ ਦੂਰ ਜਾ ਰਿਹਾ ਹੈ ਤੇ ਇਸ ਕਾਰਨ ਚੰਦ ਦਾ ਧਰਤੀ ਦੇ ਉੱਪਰ ਗੁਰੁਤਾਕਰਸ਼ਣ ਪ੍ਰਭਾਵ ਵੀ ਘਟਦਾ ਜਾਂਦਾ ਹੈ ਜਿਵੇਂ ਉਹ ਧਰਤੀ ਤੋਂ ਦੂਰ ਜਾਈ ਜਾਂਦਾ ਹੈ, ਤੇ ਇਹ ਗੁਰੁਤਾਕਰਸ਼ਣ ਹੀ ਹੈ ਜਿਹੜਾ ਧਰਤੀ ਦੀ ਸਪੀਡ ਨੂੰ ਘੱਟ ਕਰਕੇ ਰੱਖਦਾ ਹੈ। ਇੱਕ ਤਰ੍ਹਾਂ ਦੇ ਨਾਲ ਚੰਦ ਬ੍ਰੇਕ ਵਾਂਗੂ ਕੰਮ ਕਰਦਾ ਹੈ, ਪੂਰੇ ਫਲੋ ਦੇ ਉੱਪਰ ਧਰਤੀ ਨੂੰ ਘੁੰਮਣ ਨਹੀਂ ਦਿੰਦਾ, ਇਹ ਖਿੱਚ ਕੇ ਰੱਖਦਾ, ਉਸ ਕਾਰਨ ਹੀ ਧਰਤੀ ਦੀ ਸਪੀਡ ਮੇਨਟੇਨ ਹੈ। ਤੇ ਜਦੋਂ ਹੁਣ ਚੰਦ ਦੂਰ ਜਾ ਰਿਹਾ ਹੈ, ਧਰਤੀ ਦੀ ਸਪੀਡ ਦੇ ਵਿੱਚ ਵਾਧਾ ਹੋ ਰਿਹਾ ਹੈ। ਦੂਸਰੀ ਥਿਊਰੀ ਹੈ ਗਲੋਬਲ ਵਾਰਮਿੰਗ ਦੀ। ਗਲੋਬਲ ਵਾਰਮਿੰਗ ਦੇ ਕਾਰਨ ਜਿਵੇਂ ਸਾਨੂੰ ਪਤਾ ਹੈ ਕਿ ਵੱਡੇ ਲੈਵਲ ਤੇ ਬਰਫ਼ ਪਿਘਲ ਰਹੀ ਹੈ, ਗਲੇਸ਼ੀਅਰ ਪਿਘਲ ਰਹੇ ਨੇ। ਇਹ ਮੰਨਿਆ ਜਾਂਦਾ ਹੈ ਕਿ ਜਿਹੜੀ ਇੱਕ ਜਗ੍ਹਾ ਦੇ ਉੱਪਰ ਇੰਨੀ ਸਾਰੀ ਬਰਫ਼ ਪਹਿਲਾਂ ਇਕੱਠੀ ਪਈ ਸੀ, ਉਹਦੇ ਕਾਰਨ ਧਰਤੀ ਦਾ ਬੈਲੈਂਸ ਬਣਿਆ ਹੋਇਆ ਸੀ, ਪਰ ਜਦੋਂ ਇਹ ਬਰਫ਼ ਲਗਾਤਾਰ ਪਿਘਲਦੀ ਜਾ ਰਹੀ ਹੈ ਗਲੋਬਲ ਵਾਰਮਿੰਗ ਦੇ ਕਾਰਨ, ਤਾਂ ਧਰਤੀ ਦਾ ਇਹ ਹਿੱਸਾ ਹੌਲਾ ਹੁੰਦਾ ਜਾ ਰਿਹਾ ਹੈ। ਪਹਿਲਾਂ ਧਰਤੀ ਦਾ ਬਿਲਕੁਲ ਬੈਲੈਂਸ ਦੇ ਵਿੱਚ ਸੀਗਾ ਵਜਨ, ਕਿਉਂਕਿ ਬਰਫ਼ ਪਈ ਸੀ, ਹੁਣ ਬਰਫ਼ ਉੱਥੋਂ ਪਿਘਲ ਗਈ, ਇਸ ਕਰਕੇ ਧਰਤੀ ਦੀ ਸਪੀਡ ਥੋੜੀ ਵੱਧ ਗਈ ਘੁੰਮਣ ਦੀ। ਇਹ ਦੋਨੇ ਥਿਊਰੀਆਂ ਦੇ ਵਿੱਚੋਂ ਕਿਹੜੀ ਥਿਊਰੀ ਸਹੀ ਹੈ ਤੇ ਕਿਹੜੀ ਬਿਲਕੁਲ ਪਰਫੈਕਟ ਹੈ, ਇਹਦੇ ਬਾਰੇ ਹਜੇ ਤੱਕ ਵੀ ਵਿਗਿਆਨਕਾਂ ਦੀ ਸਹਿਮਤੀ ਨਹੀਂ ਬਣੀ। ਨਾਸਾ ਨੇ ਦੱਸਿਆ ਕਿ ਟੈਨਸ਼ਨ ਦੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਧਰਤੀ ਨੇ ਆਪਣੀ ਘੁੰਮਣ ਦੀ ਸਪੀਡ ਵਧਾਈ ਹੈ, ਉਸ ਤਰ੍ਹਾਂ ਹੀ ਪਹਿਲਾਂ ਘੁੰਮਣ ਦੀ ਸਪੀਡ ਮਾਰਸ ਯਾਨੀ ਕਿ ਮੰਗਲ ਗ੍ਰਹਿ ਨੇ ਵਧਾਈ ਸੀ ਤੇ ਕੈਪਲਰ 186F ਗ੍ਰਹਿ ਨੇ ਵਧਾਈ ਸੀ ਘੁੰਮਣ ਦੀ ਸਪੀਡ ਆਪਣੀ। ਪਹਿਲਾਂ ਇਹ ਦੋਨੇ ਗ੍ਰਹਿਾਂ ਦੀ ਘੁੰਮਣ ਦੀ ਸਪੀਡ ਵਧੀ ਤੇ ਫਿਰ ਹੌਲੀ-ਹੌਲੀ ਇਹਨਾਂ ਨੇ ਘੁੰਮਣਾ ਹੀ ਬੰਦ ਕਰ ਦਿੱਤਾ। ਜਦੋਂ ਗ੍ਰਹਿਾਂ ਨੇ ਘੁੰਮਣਾ ਬੰਦ ਕਰ ਦਿੱਤਾ ਤਾਂ ਇਹਨਾਂ ਦੀ ਮੈਗਨੈਟਿਕ ਫੀਲਡ ਖਤਮ ਹੋ ਗਈ। ਮੈਗਨੈਟਿਕ ਫੀਲਡ ਖਤਮ ਹੋ ਗਈ ਤਾਂ ਵਾਯੂਮੰਡਲ ਖਤਮ ਹੋ ਗਿਆ। ਮਤਲਬ ਕਿ ਜਿਵੇਂ ਮੈਗਨੈਟਿਕ ਫੀਲਡ ਖਤਮ ਹੋਈ, ਉਵੇਂ ਹੀ ਇਹਨਾਂ ਗ੍ਰਹਿਾਂ ਦਾ ਐਟਮੋਸਫੇਅਰ ਖਤਮ ਹੋ ਗਿਆ। ਮੰਗਲ ਗ੍ਰਹਿ ਦੇ ਉੱਪਰ ਜੀਵਨ ਖਤਮ ਹੋਣ ਦਾ ਇਹੀ ਕਾਰਨ ਦੱਸਿਆ ਜਾ ਰਿਹਾ ਹੈ ਕਿ ਇਹ ਗ੍ਰਹਿ ਨੇ ਜਿਵੇਂ ਹੀ ਘੁੰਮਣਾ ਬੰਦ ਕਰ ਦਿੱਤਾ, ਇੱਥੇ ਜਿਹੜਾ ਜੀਵਨ ਸੀ ਉਹ ਖਤਮ ਹੋ ਗਿਆ। ਕੀ ਧਰਤੀ ਦੇ ਨਾਲ ਵੀ ਇਹ ਕੁਝ ਹੋਣ ਵਾਲਾ ਹੈ ਆਉਣ ਵਾਲੇ ਸਮੇਂ ਦੇ ਵਿੱਚ? ਕਿ 2016 ਤੋਂ ਜਦੋਂ ਤੋਂ ਧਰਤੀ ਦੀ ਸਪੀਡ ਵਧੀ ਹੈ, ਉਦੋਂ ਤੋਂ ਹੀ ਜਿਸ ਅਸੀਂ ਸੱਭਿਅਤਾ ਦੇ ਵਿੱਚ ਰਹਿ ਰਹੇ ਹਾਂ, ਇਹਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ? ਇਹ ਸਵਾਲ ਅੱਜ ਵੀ ਵਿਗਿਆਨਕਾਂ ਦੇ ਸਾਹਮਣੇ ਰਾਜ ਬਣੇ ਹੋਏ ਨੇ। ਸੋਸ਼ਲ ਮੀਡੀਆ ਦੇ ਉੱਪਰ ਕੁਝ ਲੋਕ ਕਹਿੰਦੇ ਨੇ ਕਿ ਧਰਤੀ ਆਪਣੀ ਚੌਥੀ ਜਾਂ ਕਿ ਫੋਰਥ ਡਾਇਮੈਂਸ਼ਨ ਦੇ ਵਿੱਚ ਚਲੀ ਗਈ ਹੈ, ਐਂਟਰੀ ਕਰ ਗਈ ਹੈ, ਇਸ ਲਈ ਸਾਨੂੰ ਲੱਗਦਾ ਹੈ ਕਿ ਦਿਨ ਛੋਟੇ ਹੋ ਗਏ ਨੇ। ਫੋਰਥ ਡਾਇਮੈਂਸ਼ਨ ਵਾਲੀਆਂ ਸਾਰੀ ਹਵਾਈ ਗੱਲਾਂ ਨੇ, ਇਹਨਾਂ ਦੇ ਵਿੱਚ ਕੋਈ ਵੀ ਅਸਲੀਅਤ ਨਹੀਂ ਹੈ। ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ ਹੀ ਗੱਲ ਕੀਤੀ ਸੀ ਕਿ ਦਿਨ ਬੜੀ ਤੇਜ਼ੀ ਦੇ ਨਾਲ ਬੀਤ ਰਹੇ ਨੇ, ਸਾਨੂੰ ਪਤਾ ਹੀ ਨਹੀਂ ਲੱਗਦਾ 2016 ਤੋਂ ਬਾਅਦ ਕਿ ਕਦੋਂ ਦਿਨ ਚੜ੍ਹਦਾ ਹੈ, ਕਦੋਂ ਛਿਪ ਜਾਂਦਾ ਹੈ। ਇਹਦਾ ਕਾਰਨ ਇਹ ਹੈ ਕਿ ਜਿਵੇਂ ਜਿਵੇਂ ਅਸੀਂ ਵੱਡੇ ਹੁੰਦੇ ਜਾਂਦੇ ਹਾਂ, ਸਾਡਾ ਦਿਮਾਗ ਨਵੀਆਂ ਚੀਜ਼ਾਂ ਨੂੰ ਜਲਦੀ ਪ੍ਰੋਸੈਸ ਕਰਨ ਲੱਗ ਜਾਂਦਾ ਹੈ। ਬਚਪਨ ਦੇ ਵਿੱਚ ਜਿਹੜੀ ਚੀਜ਼ ਸਾਨੂੰ ਲੰਬੀ ਅਤੇ ਕਾਫੀ ਜ਼ਿਆਦਾ ਔਖੀ ਲੱਗਦੀ ਸੀ, ਹੁਣ ਸਾਡਾ ਦਿਮਾਗ ਇੰਨਾ ਕੈਪੇਬਲ ਹੈ, ਉਹ ਚੀਜ਼ ਬਾਰੇ ਦੇਖ ਦੇਖ ਕੇ, ਸੁਣ ਸੁਣ ਕੇ ਹੁਣ ਅਸੀਂ ਉਸ ਚੀਜ਼ ਨੂੰ ਇੱਕਦਮ ਪ੍ਰੋਸੈਸ ਕਰ ਲੈਂਦੇ ਹਾਂ। ਇਸ ਲਈ ਸਾਨੂੰ ਲੱਗਦਾ ਹੈ ਕਿ ਸਮਾਂ ਤੇਜ਼ੀ ਨਾਲ ਨਿਕਲ ਰਿਹਾ ਹੈ, ਕਿਉਂਕਿ ਕੁਝ ਸਮਾਂ ਪਹਿਲਾਂ ਉਹ ਚੀਜ਼ਾਂ ਨੂੰ ਸਮਝਣ ਦੇ ਵਿੱਚ ਸਾਨੂੰ time ਲੱਗਦਾ ਸੀ, ਹੁਣ ਅਸੀਂ ਉਹ ਚੀਜ਼ਾਂ ਨੂੰ ਝੱਟ ਦੇਣੇ ਸਮਝ ਲੈਂਦੇ ਹਾਂ। ਤੇ ਇਸ ਦੇ ਨਾਲ ਹੀ ਫਰਕ ਪਾਇਆ ਹੈ ਮੋਬਾਈਲ ਫੋਨ ਤੇ ਸੋਸ਼ਲ ਮੀਡੀਆ ਨੇ। ਇਹਨਾਂ ਨੇ ਸਾਡੇ ਦਿਮਾਗ ਦੀ time perception ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲ ਦਿੱਤਾ ਹੈ। ਵਿਗਿਆਨਕ ਸਾਫ਼ ਦੱਸਦੇ ਨੇ ਕਿ ਧਰਤੀ ਦੇ ਘੁੰਮਣ ਦੀ ਜਿਹੜੀ ਸਪੀਡ ਵਧੀ ਹੈ, ਉਹ ਬਹੁਤ ਥੋੜੀ ਵਧੀ ਹੈ, ਇਨਸਾਨ ਇਸ ਨੂੰ ਮਹਿਸੂਸ ਤੱਕ ਵੀ ਨਹੀਂ ਕਰ ਸਕਦਾ। ਜਿਹੜਾ ਸਾਨੂੰ ਲੱਗਦਾ ਹੈ ਕਿ ਹੁਣ ਸਾਲ ਇੱਕਦਮ ਹੀ ਆ ਰਹੇ ਨੇ, ਜਾ ਰਹੇ ਨੇ, ਇਹ ਸਿਰਫ ਸਾਡੀ ਸੋਚ ਦਾ ਦਾਇਰਾ ਵਧਿਆ ਹੈ, ਹੋਰ ਕੁਝ ਨਹੀਂ। ਸਾਡੀ ਸੋਚ ਦੀ ਰਫ਼ਤਾਰ ਹੀ ਵੱਧ ਗਈ ਹੈ, ਸੋਚ ਦੀ ਸਪੀਡ ਹੀ ਵੱਧ ਗਈ ਹੈ, ਪਰ ਧਰਤੀ ਦੀ ਵਧੀ ਹੋਈ ਸਪੀਡ ਇਹ ਤਾਂ ਜ਼ਰੂਰ ਦੱਸ ਗਈ ਕਿ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਵੇਗਾ। ਆਉਣ ਵਾਲੇ ਕਈ ਦਹਾਕਿਆਂ ਬਾਅਦ ਤੁਸੀਂ ਦੇਖੋਗੇ ਧਰਤੀ ਦੇ ਉੱਪਰ ਬਹੁਤ ਵੱਡੇ ਵੱਡੇ ਭੁਚਾਲ ਆਉਣਗੇ ਜਿਹੜੇ ਅੱਜ ਤੱਕ ਕਦੇ ਨਹੀਂ ਆਏ ਹੋਣੇ। ਮੌਸਮ ਬੇਦਰਦ ਹੋ ਜਾਣਗੇ, ਜਿੱਥੇ ਸਰਦੀਆਂ ਹੋਣਗੀਆਂ ਉੱਥੇ ਬਹੁਤ ਜ਼ਿਆਦਾ ਸਰਦੀਆਂ ਪੈਣਗੀਆਂ, ਜਿਹੜੀ ਜਗ੍ਹਾ ਤੇ ਗਰਮੀ ਹੋਵੇਗੀ ਨਜਾਇਜ਼ ਗਰਮੀ ਪਵੇਗੀ, ਬਹੁਤ ਜ਼ਿਆਦਾ ਪਵੇਗੀ, ਬਹੁਤ ਵੱਡੀਆਂ ਵੱਡੀਆਂ ਸੁਨਾਮੀਆਂ ਆਉਣਗੀਆਂ। ਇੱਥੋਂ ਤੱਕ ਕਿ ਧਰਤੀ ਦੀ ਮੈਗਨੈਟਿਕ ਫੀਲਡ ਦੇ ਵਿੱਚ ਵੀ ਪ੍ਰੋਬਲਮ ਆਵੇਗੀ, ਜਿਵੇਂ ਮੰਗਲ ਗ੍ਰਹਿ ਤੇ ਕੈਲਪਰ 186F ਗ੍ਰਹਿ ਦੇ ਨਾਲ ਹੋਇਆ ਹੈ ਕਿ ਪਹਿਲਾਂ ਇਹਨਾਂ ਦੀ ਸਪੀਡ ਵਧੀ ਤੇ ਫਿਰ ਇਹ ਗ੍ਰਹਿ ਘੁੰਮਣੇ ਰੁਕ ਗਏ। ਇਹੀ ਚੀਜ਼ ਜੇਕਰ ਧਰਤੀ ਦੇ ਨਾਲ ਹੁੰਦੀ ਹੈ ਤਾਂ ਜਿਹੜੇ ਗ੍ਰਹਿ ਨੂੰ ਅੱਜ ਅਸੀਂ ਆਪਣਾ ਘਰ ਕਹਿੰਦੇ ਹਾਂ, ਉਹ ਸਾਡਾ ਘਰ ਨਹੀਂ ਰਹੇਗਾ। ਤੁਹਾਡਾ ਕੀ ਮੰਨਣਾ ਹੈ ਕਿ ਧਰਤੀ ਦੀ ਵਧੀ ਹੋਈ ਸਪੀਡ ਇਹ ਇੱਕ ਕੁਦਰਤੀ ਘਟਨਾ ਹੈ ਜਾਂ ਫਿਰ ਧਰਤੀ ਦੀ ਵਧੀ ਹੋਈ ਸਪੀਡ ਸਾਨੂੰ ਕਿਸੇ ਖਤਰੇ ਦਾ ਇਸ਼ਾਰਾ ਕਰ ਰਹੀ ਹੈ? ਤੁਹਾਡਾ ਕੀ ਸੋਚਣਾ ਹੈ, ਜਰੂਰ ਕਮੈਂਟ ਕਰਕੇ ਦੱਸਿਓ। ਤੁਸੀਂ ਇੱਥੋਂ ਤੱਕ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਨਾਲ ਦੀ ਨਾਲ ਜਾਂਦੇ ਜਾਂਦੇ ਸਾਡੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਦੇ ਜਾਣਾ। ਧੰਨਵਾਦ। ਹੁਣ ਅਸੀਂ WhatsApp ਦੇ ਉੱਪਰ ਵੀ ਆ ਗਏ ਹਾਂ। ਤੁਸੀਂ ਸਾਡੇ ਚੈਨਲ ਨੂੰ WhatsApp ਦੇ ਉੱਪਰ ਫੋਲੋ ਕਰ ਸਕਦੇ ਹੋ। ਜਿਹੜੀ ਵੀਡੀਓ ਸਾਡੇ ਚੈਨਲ ਦੇ ਉੱਪਰ ਨਵੀਂ ਅਪਲੋਡ ਹੁੰਦੀ ਹੈ, ਉਸ ਦਾ ਲਿੰਕ ਅਸੀਂ WhatsApp ਵਾਲੇ ਚੈਨਲ ਦੇ ਵਿੱਚ ਪਾ ਦਿੰਦੇ ਹਾਂ, ਤੁਹਾਨੂੰ ਡਾਇਰੈਕਟ ਸਾਡੀ ਵੀਡੀਓ ਮਿਲ ਜਾਇਆ ਕਰੇ। ਜਿਹੜੇ ਤੁਹਾਡੇ ਘਰ ਦੇ ਵਿੱਚ ਵੱਡੇ ਬਜ਼ੁਰਗ ਨੇ, ਸਾਡੀ ਵੀਡੀਓ ਨੂੰ ਲੱਭ ਕੇ ਨਹੀਂ ਦੇਖ ਸਕਦੇ YouTube ਦੇ ਉੱਪਰ, ਤਾਂ ਉਹਨਾਂ ਨੂੰ Jot TV information WhatsApp channel ਹੈ, ਉਸ ਨੂੰ ਜੁਆਇਨ ਕਰਵਾਓ। ਜਿਵੇਂ ਹੀ ਕੋਈ ਨਵੀਂ ਵੀਡੀਓ ਆਇਆ ਕਰੇਗੀ, ਉਸ ਦਾ ਲਿੰਕ ਇਸ ਚੈਨਲ ਦੇ ਵਿੱਚ ਪੈ ਜਾਂਦਾ ਹੈ, ਉੱਥੋਂ ਕਲਿੱਕ ਕਰਕੇ ਤੁਸੀਂ ਵੀਡੀਓ ਨੂੰ ਦੇਖ ਸਕਦੇ ਹੋ। WhatsApp ਵਾਲੇ ਚੈਨਲ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ ਤੇ ਕਮੈਂਟ ਦੇ ਵਿੱਚ ਹੈ। ਧੰਨਵਾਦ।